ਦੇਖੋ, ਇਹਨਾਂ ਨੇ ਜਿਹੜੀ ਆਪਣੀ ਟੈਕਸ ਦੀ ਸਲੈਬ ਸੀ ਉਹ 'ਚ ਕੋਈ ਚੇਂਜ ਨਹੀਂ ਕਰੀ ਅਤੇ ਜਿਵੇਂ ਕਿ ਦੋ ਹਜ਼ਾਰ ਨੌ ਦਸ ਤੱਕ ਦੇ ਜਿਹੜੇ ਟੈਕਸ ਦੇ ਕੇਸ ਸੀ ਪੱਚੀ ਹਜ਼ਾਰ ਤੱਕ ਦੇ, ਉਹ ਸਾਰੇ ਕੇਸ ਵਾਪਸ ਲੈ ਲਏ। ਜਿਹੜੇ ਚੌਦਾਂ ਪੰਦਰਾਂ ਤੱਕ ਦੇ ਸੀਗੇ ਦਸ ਹਜ਼ਾਰ ਤੱਕ ਦੇ ਕੇਸ, ਉਹ ਵੀ ਵਾਪਸ ਲੈ ਲਏ ਅਤੇ ਇੱਕ ਕਰੋੜ ਲੋਕਾਂ ਨੂੰ ਸੋਲਰ ਰਾਹੀਂ ਜੋੜਿਆ ਜਾਵੇਗਾ, ਸਬਸਿਡੀ ਦਿੱਤੀ ਜਾਵੇਗੀ। ਅੱਸੀ ਹਜ਼ਾਰ ਮਤਲਬ ਕਰੋੜ ਲੋਕਾਂ ਨੂੰ ਫਰੀ ਰਾਸ਼ਨ ਦਿੱਤਾ ਜਾਵੇਗਾ ਅਤੇ ਕਿਸਾਨ ਸਨਮਾਨ ਜਿਹੜੀ ਆਪਣੀ ਉਹ ਸੀਗੀ ਰਾਸ਼ੀ, ਉਹ ਬਾਰਾਂ ਕਰੋੜ ਕਿਸਾਨਾਂ ਨੂੰ ਹੋਰ ਨਾਲ ਜੋੜਿਆ ਜਾਵੇਗਾ। ਦੋ ਕਰੋੜ ਨਵੇਂ ਘਰ ਬਣਾਉਣ ਦਾ ਟੀਚਾ ਰੱਖਿਆ ਗਿਆ ਅਤੇ ਆਪਣਾ ਜਿਵੇਂ ਆਯੁਸ਼ਮਾਨ ਕਾਰਡ ਬਣਦਾ ਸੀ ਜਿਹੜਾ, ਉਹ 'ਚ ਕਈ ਲਿਮਟਾਂ ਸੀ। ਜਿਹੜੀਆਂ ਆਪਣੀਆਂ ਆਸ਼ਾ ਵਰਕਰ ਨੇ ਸਾਰੇ ਦੇਸ਼ ਦੇ ਵਿੱਚ, ਉਹਨਾਂ ਦਾ ਵੀ ਆਯੁਸ਼ਮਾਨ ਕਾਰਡ ਬਣੇਗਾ ਸਾਰੀਆਂ ਦਾ, ਕੋਈ ਉਹਨਾਂ ਲਈ ਵੀ ਕੋਈ ਕਾਗਜ਼ ਪੱਤਰ ਦੀ ਲੋੜ ਨਹੀਂ ਪਵੇਗੀ। ਅਤੇ ਇੱਕ ਹੋਰ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ ਜਿਹੜੀ, ਜਿਵੇਂ ਆਪਾਂ ਟ੍ਰੇਨਾਂ ਦਾ ਦੇਖਦੇ ਹਾਂ, ਟ੍ਰੇਨਾਂ 'ਚ ਲੋਕਾਂ ਨੂੰ ਪ੍ਰੋਬਲਮ ਆਉਂਦੀ ਸੀ, ਚਾਲੀ ਹਜ਼ਾਰ ਨਵੇਂ ਡੱਬੇ, ਬੰਦੇ ਮਾਰਤ ਬੰਦੇ ਭਾਰਤ ਜਿਹੜੀ ਟ੍ਰੇਨ ਆ ਉਹਦੇ ਵਾਂਗੂ ਚਾਲੀ ਹਜ਼ਾਰ ਨਵੇਂ ਡੱਬੇ ਬਣਾਏ ਜਾਣਗੇ ਤਾਂ ਕਿ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਸਹੂਲਤ ਮਿਲ ਸਕੇ।
ਇਹ ਬਜਟ ਪ੍ਰਧਾਨ ਮੰਤਰੀ ਜੀ ਨੇ ਸਾਰੇ ਵਰਗਾਂ ਦਾ ਖਿਆਲ ਰੱਖ ਕੇ ਪੇਸ਼ ਕੀਤਾ ਹੈ। ਇੱਥੇ ਬੇਰੁਜ਼ਗਾਰਾਂ ਲਈ, ਕਿਸਾਨਾਂ ਲਈ, ਮਹਿਲਾਵਾਂ ਲਈ, ਵਪਾਰੀਆਂ ਲਈ, ਸਾਰੇ ਵਰਗਾਂ ਦਾ ਖਿਆਲ ਰੱਖਿਆ। ਪਰ ਅਜੇ ਵੀ ਬੇਰੁਜ਼ਗਾਰੀ ਦੇਸ਼ ਦਾ ਬੜਾ ਵੱਡਾ ਮੁੱਦਾ ਹੈ। ਆਉਣ ਵਾਲੇ ਬਜਟ 'ਚ ਇਹਨਾਂ ਨੂੰ ਇਹ ਵੀ ਬੜਾ ਇਹਦੇ ਲਈ ਧਿਆਨ ਦੇਣਾ ਪੈਣਾ। ਪਰ ਜਿਸ ਤਰ੍ਹਾਂ ਕਿਸਾਨਾਂ ਦੀ ਸਨਮਾਨ ਨਿਧੀ ਜਾਂ ਇਨਕਮ ਟੈਕਸ 'ਚ ਛੋਟਾਂ, ਉਹ ਤੋਂ ਇਹ ਸਿੱਧ ਹੁੰਦਾ ਹੈ ਵੀ ਦੇਸ਼ ਦੇ ਲੋਕਾਂ ਨੂੰ ਆਉਣ ਵਾਲੇ ਟਾਈਮ 'ਚ ਵੱਡੀਆਂ ਆਸਾਂ ਨੇ ਮੋਦੀ ਜੀ ਤੋਂ, ਇਹ ਇੱਦੋਂ ਵੀ ਵਧੀਆ ਢੰਗ ਨਾਲ ਇਸ ਬਜਟ ਨੂੰ ਅੱਗੇ ਵਧਾਉਣਗੇ।